ਅਸਲਾਮ ਵਾਲੇਕਮ ਵੀਰੋ, ਕੀ ਹਾਲ ਚਾਲ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। kulwinder kaur ਨੇ ਛਾਪੜ ਛਾਪੜ ਠਾ ਠਾ ਕਰਕੇ
ਨੇ ਛਾਪੜ ਛਾਪੜ ਠਾ ਠਾ ਕਰਕੇ
kangnaranaut ਨੂੰ ਚੰਡਾਂ ਮਾਰੀਆਂ ਵੈਂ ਤੇ ਜਿਹੜਾ ਇਨਸਾਫ ਸੀ ਉਹ ਕਰ ਦਿੱਤਾ ਵੈ। ਬੜੀਆਂ ਟਿੱਪਣੀਆਂ ਕਰਦੀ ਸੀ ਤੇ ਹੁਣ ਦੋ ਭੈਣਾਂ ਹੋਰ ਸਾਹਮਣੇ ਆਈਆਂ ਵੈਂ, ਉਹਨਾਂ ਨੇ ਵੀ kangnaranaut ਨੂੰ ਛਾਪੜ ਛਾਪੜ ਕਰਕੇ ਚੰਡਾਂ ਲਾਈਆਂ ਵੈਂ। ਅੱਜ ਦੀ Video ਦੇ ਵਿੱਚ ਅਸੀਂ ਇਸ ਦੇ ਬਾਰੇ ਜਾਣਾਂਗੇ, ਸੋ ਚੱਲ ਕੇ Video ਦੇਖਦੇ ਹਾਂ ਤੇ ਇਸ ਦੇ ਬਾਰੇ ਜਾਣਦੇ ਹਾਂ।
ਦੋਸਤੋ, ਬੀਤੇ ਦਿਨ ਜੋ ਕੁਝ kangnaranaut ਦੇ ਨਾਲ ਚੰਡੀਗੜ੍ਹ ਏਅਰਪੋਰਟ ਤੇ ਹੋਇਆ, ਤੁਹਾਨੂੰ ਭਲੀ ਭਾਂਤ ਉਹਦਾ ਪਤਾ ਹੀ ਹੈ। ਤਾਂ ਵੱਖ-ਵੱਖ ਅਦਾਰਿਆਂ ਵੱਲੋਂ kulwinder kaur ਨੂੰ ਇਨਾਮ ਦਿੱਤੇ ਜਾ ਰਹੇ ਨੇ, ਕਿਸੇ ਵੱਲੋਂ ਲੱਖ ਰੁਪਏ, ਕਿਸੇ ਵੱਲੋਂ 5 ਲੱਖ ਰੁਪਏ, ਤੇ ਵੱਡੀ ਗਿਣਤੀ ਵਿੱਚ ਕਹਿ ਲਓ ਵੀ ਪੰਜਾਬੀ kulwinder kaur ਦੇ ਹੱਕ ਦੇ ਵਿੱਚ ਆਏ ਆ, ਜੋ ਕਿ CISF ਦੀ ਸਟਾਫ ਹੈ ਤੇ ਜਿਸ ਨੇ ਕਿ kangnaranaut ਦੇ ਚਪੇੜਾਂ ਮਾਰਿਆ ਸੀ, ਇਹ ਕਹਿ ਕੇ ਕਿ ਜਦੋਂ ਇਹਨੇ ਬਿਆਨ ਦਿੱਤਾ ਸੀ kangnaranaut ਨੇ ਕਿ ਜਿਹੜੀਆਂ ਕਿਸਾਨ ਸੰਘਰਸ਼ 'ਚ ਆਈਆਂ ਬੀਬੀਆਂ 100-100 ਰੁਪਏ ਲੈ ਕੇ ਖਰੀਦੀਆਂ ਹੋਈਆਂ ਨੇ, ਤਾਂ ਉਹਨਾਂ ਵਿੱਚ ਮੇਰੀ ਮਾਤਾ ਵੀ ਬੈਠੀ ਸੀ। ਤਾਂ ਵੱਖ-ਵੱਖ ਤਰ੍ਹਾਂ ਦੀ ਸਪੋਰਟ ਸੋਸ਼ਲ ਮੀਡੀਆ ਤੇ kulwinder kaur ਨੂੰ ਮਿਲ ਰਹੀ ਹੈ। ਤਾਂ ਇਸ ਦੌਰਾਨ ਇਹਨਾਂ ਦੋਹਾਂ ਭੈਣਾਂ ਨੇ kangnaranaut ਨੂੰ ਇਸ ਗਾਣੇ ਦੇ ਰਾਹੀਂ, ਗੀਤ ਰਾਹੀਂ ਜਵਾਬ ਦਿੱਤਾ ਹੈ। ਤੇ ਸੁਣ ਕੇ ਜ਼ਰਾ ਜੇਕਰ ਚੰਗਾ ਲੱਗਿਆ ਤਾਂ ਅੱਗੇ ਲਾਈਕ ਸ਼ੇਅਰ ਕਰਕੇ ਹੌਸਲਾ ਵਧਾਇਓ ਦੋਹਾਂ ਭੈਣਾਂ ਦਾ, ਤੇ ਕਮੈਂਟ ਕਰਕੇ ਦੱਸਿਓ ਵੀ kulwinder kaur ਦੇ ਤੁਸੀਂ ਹੱਕ ਦੇ ਵਿੱਚ ਹੋ ਜਾਂ ਨਹੀਂ ਹੋ। ਦੇਖੋ ਤੁਸੀਂ ਇਹ ਪੂਰੀ Video.
ਨੀ ਸੁਣ ਪਾਇਲ ਨੀ ਸੁਣ ਕੰਗਣਾ,
ਸੁਣ ਪਾਇਲ ਨੀ ਸੁਣ ਕੰਗਣਾ,
ਸਾਡਾ ਹੱਕ ਅਸੀਂ ਐ ਮੰਗਣਾ,
ਸਾਡਾ ਹੱਕ ਅਸੀਂ ਐ ਮੰਗਣਾ,
ਚਾਹੇ ਸੂਲੀ ਪੈ ਜੇ ਟੰਗਣਾ,
ਚਾਹੇ ਪੈ ਜਾਏ ਸੂਲੀ ਟੰਗਣਾ, ਤੂੰ ਆਪਣੀ ਜੀਭ ਸੰਭਾਲ ਕੁੜੇ, ਜੇ ਹੋ ਗਏ ਤੇਰੇ ਨਾਲ ਸਿੱਧੇ ਬਹਿ ਪੱਟੇਂਗੀ ਵਾਲ ਕੁੜੇ, ਜੇ ਹੋ ਗਏ ਤੇਰੇ ਨਾਲ ਸਿੱਧੇ ਤੂੰ ਬਹਿ ਪੱਟੇਂਗੀ ਵਾਲ ਕੁੜੇ। ਤੈਨੂੰ ਸ਼ਰਮ ਰਤਾ ਨਾ ਆਈ, ਤੂੰ ਔਰਤ ਹੋ ਕੇ ਨਿੰਦੀ ਮਾਈ,
ਤੈਨੂੰ ਸ਼ਰਮ ਰਤਾ ਨਾ ਆਈ, ਤੂੰ ਔਰਤ ਹੋ ਕੇ ਨਿੰਦੀ ਮਾਈ।
ਉਹਦੀ ਸੌ ਤੂੰ ਕੀਮਤ ਲਾਈ, ਉਹਦੀ ਸੌ ਤੂੰ ਕੀਮਤ ਲਾਈ, ਜਜ਼ਬਾ ਹੱਟੀਏ ਵਿਕਦਾ ਨਹੀਂ। ਅਸੀਂ ਭੈਣ ਭਾਈ ਸਭ ਇਕੱਠੇ, ਤੂੰ ਸਾਡੇ ਮੂਹਰੇ ਟਿਕਣਾ ਨਹੀਂ। ਅਸੀਂ ਭੈਣ ਭਾਈ ਸਭ ਇਕੱਠੇ, ਤੂੰ ਸਾਡੇ ਮੂਹਰੇ ਟਿਕਣਾ ਨਹੀਂ। ਸਾਡਾ ਹੱਕ ਅਸੀਂ ਐ ਮੰਗਣਾ,
ਚਾਹੇ ਸੂਲੀ ਪੈ ਜੇ ਟੰਗਣਾ,
ਚਾਹੇ ਪੈ ਜਾਏ ਸੂਲੀ ਟੰਗਣਾ, ਤੂੰ ਆਪਣੀ ਜੀਭ ਸੰਭਾਲ ਕੁੜੇ, ਜੇ ਹੋ ਗਏ ਤੇਰੇ ਨਾਲ ਸਿੱਧੇ ਬਹਿ ਪੱਟੇਂਗੀ ਵਾਲ ਕੁੜੇ, ਜੇ ਹੋ ਗਏ ਤੇਰੇ ਨਾਲ ਸਿੱਧੇ ਤੂੰ ਬਹਿ ਪੱਟੇਂਗੀ ਵਾਲ ਕੁੜੇ। ਤੈਨੂੰ ਸ਼ਰਮ ਰਤਾ ਨਾ ਆਈ, ਤੂੰ ਔਰਤ ਹੋ ਕੇ ਨਿੰਦੀ ਮਾਈ,
ਤੈਨੂੰ ਸ਼ਰਮ ਰਤਾ ਨਾ ਆਈ, ਤੂੰ ਔਰਤ ਹੋ ਕੇ ਨਿੰਦੀ ਮਾਈ।
ਉਹਦੀ ਸੌ ਤੂੰ ਕੀਮਤ ਲਾਈ, ਉਹਦੀ ਸੌ ਤੂੰ ਕੀਮਤ ਲਾਈ, ਜਜ਼ਬਾ ਹੱਟੀਏ ਵਿਕਦਾ ਨਹੀਂ। ਅਸੀਂ ਭੈਣ ਭਾਈ ਸਭ ਇਕੱਠੇ, ਤੂੰ ਸਾਡੇ ਮੂਹਰੇ ਟਿਕਣਾ ਨਹੀਂ। ਅਸੀਂ ਭੈਣ ਭਾਈ ਸਭ ਇਕੱਠੇ, ਤੂੰ ਸਾਡੇ ਮੂਹਰੇ ਟਿਕਣਾ ਨਹੀਂ।
ਵੀਰੋ, kulwinder kaur ਨੇ ਤੇ ਛੈਪੜ ਕਰਕੇ ਚੰਡ ਲਾਈ ਸੀ ਨਾ kangnaranaut ਨੂੰ, ਲੇਕਿਨ ਇਹ ਦੋ ਭੈਣਾਂ ਨੇ ਵੀਰੋ ਬੋਲਾਂ ਦੇ ਜ਼ਰੀਏ ਉਹਨੂੰ ਛਾਪੜ ਛਾਪੜ ਲਾਈਆਂ ਜੇ। ਕਿ ਬਿਲਕੁਲ ਸਹੀ ਗੱਲ ਹੈ ਕਿ ਇੱਕ ਔਰਤ ਜ਼ਾਤ ਹੋ ਕੇ ਔਰਤਾਂ ਉੱਤੇ ਐਂ ਦੀ ਟਿੱਪਣੀ ਕਰਨਾ। ਵੀਰੋ, ਖਾਲਸਾ ਜਿਹੜਾ ਨਾ, ਖਾਲਸਾ ਪੰਥ ਕਿਸੇ ਨਾਲ ਧੱਕਾ ਨਹੀਂ ਕਰਦਾ, ਬਲਕਿ ਕਿਸੇ ਜਗ੍ਹਾ ਧੱਕਾ ਹੋ ਰਿਹਾ ਹੋਵੇ ਉਹਨੂੰ ਡੱਕਦਾ ਹੋਵੇ। ਲੇਕਿਨ ਜਦੋਂ ਕੋਈ ਖਾਲਸੇ ਨਾਲ ਧੱਕਾ ਕਰਦਾ ਹੋਵੇ, ਖਾਲਸੇ ਦੇ ਖਿਲਾਫ ਬੋਲਦਾ ਹੋਵੇ, ਖਾਲਸੇ ਤੇ ਟਿੱਪਣੀਆਂ ਕਰਦਾ ਹੋਵੇ, ਤੇ ਖਾਲਸਾ ਫਿਰ ਉਹਦਾ ਜਵਾਬ ਹੀ ਦਿੰਦਾ ਹੋਵੇ। ਇੰਜ ਦੀਆਂ ਅਸੀਂ ਬੜੀਆਂ ਮਿਸਾਲਾਂ ਵੇਖੀਆਂ। ਤੇ ਵੀਰੋ ਦੇਖੋ, ਹੁਣ ਜਿਹੜਾ ਖਾਲਸਾ ਪੰਥ ਹੈ ਉਹ ਵੀ kulwinder kaur ਦੇ ਨਾਲ ਖਲੋਤਾ ਹੋਇਆ, ਕਿਉਂਕਿ kulwinder kaur ਨੇ ਜਿਹੜਾ ਕੰਮ ਕੀਤਾ ਉਹਨੇ ਕੋਈ ਪਰਵਾਹ ਨਹੀਂ ਕੀਤੀ ਕਿ ਮੇਰੀ ਨੌਕਰੀ ਚਲੀ ਜਾਏਗੀ, ਮੈਨੂੰ ਸਜ਼ਾ ਹੋ ਜਾਏਗੀ ਜਾਂ ਕੀ ਬਣੇਗਾ ਮੇਰਾ। ਨਾ, ਜਿਹੜੇ ਇਸ ਤਰ੍ਹਾਂ ਦੇ ਯੋਧੇ ਵੀਰੋ ਕੰਮ ਕਰਦੇ, ਉਹ ਇਹ ਚੀਜ਼ਾਂ ਨਹੀਂ ਸੋਚਦੇ ਕਿ ਸਾਡੇ ਨਾਲ ਕੀ ਬਣੇਗਾ। ਬੇਅੰਤ ਸਿੰਘ ਨੇ, ਭਾਈ ਬੇਅੰਤ ਸਿੰਘ ਜਦੋਂ ਗਏ ਸੀ ਤੇ ਉਹਨਾਂ ਦੇ ਵੀ ਘਰ ਬੱਚੇ ਤੇ ਹੋਣਗੇ, ਬੱਚੇ, ਬੀਵੀ, ਮਾਂ ਪਿਓ, ਭੈਣ ਭਰਾ। ਉਹਨਾਂ ਨੇ ਨਹੀਂ ਸੋਚਿਆ, ਉਹਨਾਂ ਨੂੰ ਪਤਾ ਸੀ ਕਿ ਮੈਂ ਜਾ ਰਿਹਾ, ਮੈਂ ਵਾਪਸ ਨਹੀਂ ਆਣਾ, ਮੈਂ ਜਿਹੜਾ ਕੰਮ ਕਰਨ ਜਾ ਰਿਹਾ ਮੈਂ। ਵੀਰੋ, ਇਸ ਤਰ੍ਹਾਂ ਦੇ ਜੇ ਲੋਕ ਹੁੰਦੇ, ਇਹ ਉੱਤੇ ਹੁੰਦੇ, ਇਹ ਪਰਵਾਹ ਨਹੀਂ ਕਰਦੇ ਇਹਦਾ ਕੀ ਨਤੀਜਾ ਨਿਕਲਣਾ, ਕੀ ਸਜ਼ਾ ਹੋਣੀ, ਕੀ ਹੋਣੀ। ਨਾ, ਉਹ ਸਹੀ ਹੀਰੋ ਹੁੰਦੇ ਆ, ਹੀਰੋਆਂ ਵਾਲਾ ਕੰਮ ਕੀਤਾ ਹੋਇਆ। ਤੇ ਬਸ ਕਈ ਲੋਕ ਹੈਗੇ ਵੀਰੋ ਇਹਦੇ ਵਿਰੋਧ ਚ ਬੋਲਣ ਡਏ ਆ, ਲੇਕਿਨ ਕਿਉਂਕਿ ਵੀਰੋ ਜੋ ਤੁਸੀਂ ਵੰਡੋਗੇ ਨਾ, ਜੋ ਤੁਸੀਂ ਬੋਲੋਗੇ, ਤੁਹਾਡੀ ਜ਼ੁਬਾਨ ਹੈ, ਤੁਹਾਡੀ ਜ਼ੁਬਾਨ ਹੀ ਸਾਰਾ ਕੁਝ ਕਰਾਉਂਦੀ ਹੈ। ਅਗਰ ਤੁਸੀਂ ਚੰਗੇ ਕੰਮ ਕਰੋਗੇ, ਪਿਆਰ ਵੰਡੋਗੇ ਤੇ ਤੁਹਾਨੂੰ ਪਿਆਰ ਮਿਲੇਗਾ, ਅਗਰ ਤੁਸੀਂ ਨਫ਼ਰਤ ਵੰਡੋਗੇ ਤੇ ਤੁਹਾਨੂੰ ਨਫ਼ਰਤ ਮਿਲੇਗਾ। ਤੇ ਮੇਰੀ ਰਾਏ ਹੈ, ਮੈਨੂੰ ਲੱਗਦਾ ਵਾ kulwinder kaur ਨੇ ਜੋ ਕੰਮ ਕੀਤਾ ਵਾ ਉਹਨੇ ਬਿਲਕੁਲ ਠੀਕ ਕੀਤਾ, ਮੈਂ ਸਪੋਰਟ ਕਰਨਾ ਵਾ। ਫਿਰ ਉਹ ਤੁਹਾਡੀ ਕੀ ਰਾਏ ਹੈ, ਤੁਸੀਂ ਕਿਹਨੂੰ ਸਪੋਰਟ ਕਰਦੇ ਜੇ? ਤੁਹਾਡੀ ਰਾਏ 'ਚ kulwinder kaur ਨੇ ਠੀਕ ਕੀਤਾ ਜਾਂ ਗਲਤ ਕੀਤਾ? ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਢੇਰ ਸਾਰਾ ਖਿਆਲ ਰੱਖਿਓ, ਦੁਆਵਾਂ ਯਾਦ ਰੱਖਿਓ। ਅੱਲਾ ਹਾਫਿਜ਼।